ਸਤਿ ਸ੍ਰੀ ਅਕਾਲ, ਨਮਸਤੇ ਦੋਸਤੋ। ਕੱਲ ਬੰਬ ਦੀ ਧਰਤੀ ਤੇ ਬੰਬ ਫਟਿਆ। ਫਿਰ ਬੰਬ ਜਦੋਂ ਫਟਿਆ, ਗਹਿਰਾ ਗੱਡਾ ਤਾਂ ਹੋਣਾ ਹੀ ਸੀਗਾ। ਬੰਬ ਕੀ ਪੂਰੀ ਮਸੈਲ ਹੀ ਫਟੀ ਯਾਰ। ਇਹ ਸਮਰਾਲਾ ਦੇ ਨਜ਼ਦੀਕ ਕੱਲ ਸਲਾਨਾ ਛਿੰਝ ਮੇਲਾ ਸੀਗਾ, ਜਿੱਥੇ jassa patti ਦਾ ਮੁਕਾਬਲਾ ਹੋ ਗਿਆ ਦਿੱਲੀ ਦੇ ਸਾਗਰ ਨਾਲ। ਸਾਗਰ ਮੋਨੂ ਦਈਆ ਦੀ ਟੱਕਰ ਦਾ ਇੱਕ ਪਹਿਲਵਾਨ ਹੈ, ਯਾਨੀ ਸ਼ੇਪ ਜਿਹੜਾ ਬੋਡੀ ਦਾ ਸ਼ੇਪ ਹੈ ਬਿਲਕੁਲ ਮੋਨੂ ਦਈਆ ਵਰਗਾ ਹੈ। ਉੱਚਾ ਲੰਬਾ ਪਤਲਾ ਕੱਦ ਔਰ ਗਠੀਲਾ ਸਰੀਰ, ਵਧੀਆ ਮੱਲ ਸੀਗਾ, ਉੱਚਾ ਲੰਬਾ ਔਰ ਐਕਟਿਵ ਮੱਲ, ਫੁਰਤੀ ਵਾਲਾ, ਤਾਕਤਵਰ। ਇਹ jassa patti ਦੇ ਨਾਲ ਪਿੰਡ ਬੰਬ ਵਿੱਚ ਸਲਾਨਾ ਛਿੰਝ ਮੇਲਾ, ਕੁਸ਼ਤੀ ਮੇਲਾ ਸੀਗਾ ਔਰ ਉੱਥੇ ਝੰਡੀ ਦੀ ਕੁਸ਼ਤੀ, 2 ਲੱਖ ਦੀ ਝੰਡੀ ਦੀ ਕੁਸ਼ਤੀ ਸੀਗੀ ਔਰ ਇਹ ਕੁਸ਼ਤੀ ਜਿਹੜੀ ਸੀਗੀ ਬਹੁਤ ਸ਼ਾਨਦਾਰ ਹੋਈ। ਕੁਸ਼ਤੀ ਜਦੋਂ ਸਟਾਰਟ ਹੁੰਦੀ ਹੈ ਤਾਂ ਜ਼ੋਰ ਅਜਮਾਇਸ਼ ਹੁੰਦੀ ਹੈ, ਇੱਕ ਦੂਜੇ ਤੇ ਦਾਅ ਮਾਰਨ ਦੀ ਪਹਿਲਵਾਨ ਕੋਸ਼ਿਸ਼ ਕਰਦੇ ਨੇ। ਸੋ 2-3 ਅਟੈਕ ਆਪਣਾ ਸਾਗਰ ਨੇ ਬਹੁਤ ਸ਼ਾਨਦਾਰ ਕਰੇ, ਜਿਨ੍ਹਾਂ ਦਾ ਬਾਖੂਬੀ ਬਹੁਤ ਹੀ ਵਧੀਆ ਢੰਗ ਨਾਲ jassa patti ਨੇ ਬਚਾਓ ਕੀਤਾ। ਮੈਂ ਇਹਨਾਂ ਦੀਆਂ jassa patti ਦੀਆਂ ਕੁਸ਼ਤੀਆਂ ਦੇਖਣੀਆਂ ਪਸੰਦ ਕਰਦਾ, ਕਿਉਂਕਿ ਇਹ ਪਹਿਲਵਾਨ ਹੀ ਇਹੋ ਜਿਹਾ, ਇਹਦੇ ਤੇ ਜੇ ਕੋਈ ਦੂਸਰਾ ਪਹਿਲਵਾਨ ਜਦੋਂ ਅਟੈਕ ਕਰਦਾ ਤਾਂ ਇਹ ਹੜਬੜਾਹਟ ਵਿੱਚ ਨਹੀਂ ਆਉਂਦਾ। ਪਹਿਲੀ ਖਾਸੀਅਤ ਇਹ ਹੈ, ਇਹ ਉਦੋਂ ਮੁਸ਼ਕਿਲ ਵਿੱਚ ਨਹੀਂ ਆਉਂਦਾ, ਉਦੋਂ ਇਹ ਟੈਨਸ਼ਨ ਵਿੱਚ ਨਹੀਂ ਆਉਂਦਾ ਕਿ ਕੀ ਦਾ ਕੀ ਹੋ ਜਾਊਗਾ। ਇਹਨੂੰ ਪਤਾ ਹੁੰਦਾ ਕਿ ਮੈਂ ਸਾਂਭਣਾ ਕਿੱਦਾਂ ਕੇਸ ਨੂੰ। ਸੋ ਇਹਨੂੰ ਪਤਾ ਹੁੰਦਾ ਕਿ ਇਹ ਦਾਅ ਦਾ ਮੈਂ ਰੋਕਣਾ ਕਿੱਦਾਂ ਹੈ। ਸੋ ਪਹਿਲਵਾਨ ਜਦੋਂ ਦਾਅ ਮਾਰਦਾ, ਜ਼ਿਆਦਾਤਰ 90% ਪਹਿਲਵਾਨ ਆਪਣੇ ਦਾਅ ਥੱਲੇ ਹੀ ਆਏ ਨੇ ਔਰ ਜਿਹਨੇ ਪਹਿਲਵਾਨ ਨੇ ਜੱਸੇ ਪੱਟੀ ਤੇ ਦਾਅ ਮਾਰਿਆ, ਉਸੇ ਦਾਅ ਦੇ ਨਾਲ ਹੀ ਜੱਸੇ ਨੇ ਹਰਾਇਆ ਉਹਨਾਂ ਨੂੰ। ਸਾਗਰ ਪਹਿਲਵਾਨ ਨੇ ਬਹੁਤ ਵਧੀਆ ਲੜਿਆ, ਬਹੁਤ ਵਧੀਆ ਕੁਸ਼ਤੀ ਇਹਨੇ ਅਟੈਕ ਕਰਨ ਦੀ ਕੋਸ਼ਿਸ਼ ਕਰੀ ਪਹਿਲਵਾਨ ਨੂੰ। ਜੱਸੇ ਨੇ ਬਹੁਤ ਵਧੀਆ ਧੀਰਜ ਨਾਲ, ਸਹਿਜਤਾ ਦੇ ਨਾਲ ਔਰ ਨਿਰਮਤਾ ਦੇ ਨਾਲ ਇਹ ਕੁਸ਼ਤੀ ਲੜੀ, ਬਹੁਤ ਪ੍ਰੇਮ ਨਾਲ। ਸੋ ਅਟੈਕ ਜੱਸੇ ਨੇ ਵੀ ਕਰਨ ਦੀ ਕੋਸ਼ਿਸ਼ ਕਰੀ ਔਰ ਸਾਗਰ ਨੇ ਵੀ ਇੱਕ ਦੋ ਜੱਸੇ ਦੇ ਅਟੈਕਾਂ ਦਾ ਬਹੁਤ ਵਧੀਆ ਬਚਾਅ ਕਰਿਆ। ਇਸੇ ਤਰ੍ਹਾਂ ਹੀ ਅਟੈਕ ਕਰਦਾ ਜਦੋਂ ਸਾਗਰ ਤਾਂ ਜੱਸੇ ਪੱਟੀ ਦੇ ਬਿਲਕੁਲ ਬੈਕ ਸਾਈਡ ਦੇ ਵਿੱਚ ਆ ਜਾਂਦਾ ਔਰ ਲੱਕ ਨੂੰ ਜੱਫਾ ਪਾ ਲੈਂਦਾ ਹੈ। ਉਸ ਸਮੇਂ ਜਦੋਂ ਘੁੱਟ ਕੇ ਲੱਕ ਫੜਿਆ ਹੁੰਦਾ ਤਾਂ ਇੰਝ ਲੱਗਦਾ ਹੈ ਕਿ ਜੱਸੇ ਦੇ ਅੱਜ ਸ਼ਾਇਦ ਧੌਣ ਤੇ ਗੋਡਾ ਟਿਕੂਗਾ। ਵੀ ਦੋਸਤੋ, ਯਕੀਨ ਕਰਕੇ ਮੰਨਿਓ, ਮੈਂ ਕਈ ਸਾਲਾਂ ਤੋਂ ਜੱਸੇ ਦੀ ਧੌਣ ਤੇ ਗੋਡਾ ਧਰਿਆ ਕਿਸੇ ਵੀ ਮੱਲ ਨੂੰ ਨਹੀਂ ਜੇ ਦੇਖਿਆ ਔਰ ਬਹੁਤ ਹੀ ਘੱਟ। ਤੇ sikander shaikh ਤੋਂ ਇਹਨਾਂ ਦੀਆਂ 3 ਕੁਸ਼ਤੀਆਂ ਪਿਛਲੇ ਸੀਜ਼ਨ ਤੇ ਹੋਈਆਂ, ਬਲਕਿ 2 ਕੁਸ਼ਤੀਆਂ ਦੇ ਵਿੱਚ ਜੱਸੇ ਪੱਟੀ ਨੇ sikander shaikh ਨੂੰ ਚੰਗੀ ਤਰ੍ਹਾਂ ਜਿਵੇਂ ਮੱਛੀ ਰਗੜੀ ਦੀ ਐਵੇਂ ਰਗੜਿਆ ਸੀਗਾ ਔਰ ਉਹਦੀ ਗਰਦਨ ਪੂਰੀ ਛਿੱਲੀ ਸੀ ਔਰ ਗੋਡਾ ਉਹਨੂੰ ਦੱਬ ਕੇ ਫੇਰਿਆ ਸੀ ਔਰ ਉਹ ਮੱਲ ਵਧੀਆ ਸੀਗਾ, ਤਕੜਾ ਵੀ ਹੈਗਾ, ਇਹੋ ਜਿਹੀ ਗੱਲ ਨਹੀਂ। ਦਾ ਜੱਸੇ ਦੇ ਦਾਵਾਂ ਦਾ ਬਚਾਓ ਕਰ ਜਾਂਦਾ ਸੀਗਾ। ਸੋ 2 ਕੁਸ਼ਤੀਆਂ ਦੇ ਵਿੱਚ ਇਹੀ ਦੇਖਿਆ ਕਿ ਜੱਸੇ ਨੇ sikander shaikh ਨੂੰ ਖੂਬ ਰਗੜਿਆ ਸੀ। ਸੋ ਸਿਕੰਦਰ ਜਿਹੜਾ ਹੈ ਉਹ ਵੀ ਇੱਕ ਟਾਈਗਰ ਹੈ, ਜ਼ਹਿਰੀਲਾ ਸੱਪ ਹੈ। ਉਹਨੇ ਉਹਨੂੰ ਪਤਾ ਸੀਗਾ ਕਿ ਮੈਂ ਅਟੈਕ ਕਿੱਦਾਂ ਕਰਨਾ, ਵੀ ਜ਼ਿਆਦਾ ਅਟੈਕਿੰਗ ਕੁਸ਼ਤੀ ਖੇਡੀ ਉਹਨੇ ਵੀ। ਜਦੋਂ ਤੀਸਰੀ ਕੁਸ਼ਤੀ ਹੋਈ ਤਾਂ ਉਹਦਾ ਇੱਕਦਮ ਉਹਨੇ ਲੱਕ ਨੂੰ ਜੱਫਾ ਹੀ ਪਾ ਲਿਆ। ਜਦੋਂ ਲੱਕ ਨੂੰ ਜੱਫਾ ਪਾ ਲੇ ਨਾ ਕੋਈ ਵੀ ਬੰਦਾ, ਮਾੜਾ ਬੰਦਾ ਵੀ ਪਾ ਲੇ ਘੁੱਟ ਕੇ, ਤੇ ਉਦੋਂ ਅਗਲੇ ਬੰਦੇ ਦੀ ਅੱਧੀ ਜਾਨ ਘਟ ਜਾਂਦੀ ਹੈ। ਸੋ ਉਦੋਂ ਉਹ ਦਾਅ ਮਾਰ ਗਿਆ ਉਹਦੇ ਤੇ, ਉਹਨੇ ਸੁੱਟ ਲਿਆ ਉਹਨੂੰ, ਸਿੱਧਾ ਹੀ ਉਹ ਕਲੀਨ ਬੋਲਡ ਹੋ ਗਿਆ, ਯਾਨੀ ਦੋਨੇ ਮੋਢੇ ਉਹਦੇ ਲੱਗ ਗਏ। ਸੋ ਉਹ ਕੁਸ਼ਤੀ ਸਿਕੰਦਰ ਜਿੱਤ ਗਿਆ ਸੀ। ਉਸ ਤੋਂ ਬਾਅਦ ਕੋਈ ਕੁਸ਼ਤੀ ਦੇਖਣ ਨੂੰ ਨਹੀਂ ਮਿਲੀ। ਉਮੀਦ ਕਰਦੇ ਹਾਂ ਕਿ ਇਹ ਛਿੰਝ ਮੇਲਿਆਂ ਦੇ ਵਿੱਚ ਇੱਕ ਅੱਧੀ ਕੁਸ਼ਤੀ ਤਾਂ ਯਾਰ ਹੋਣੀ ਚਾਹੀਦੀ ਹੈ। ਨਾ ਪ੍ਰਿਤਪਾਲ ਨਾਲ ਹੋ ਰਹੀ ਹੈ, ਨਾ ਜੱਸੇ ਨਾਲ ਉਹਨਾਂ ਦੀ ਹੋ ਰਹੀ ਹੈ, ਤੇ ਮੈਨੂੰ ਲੱਗਦਾ ਅਜੇ ਤੱਕ ਇਹਦੇ ਨਾਲ ਵੀ ਨਹੀਂ ਹੋਈ, ਆਪਣੇ ਬੁੱਢੇ ਸ਼ੇਰ ਆਪਣਾ bhupinder ajnala ਨਾਲ, ਤੇ ਅਜੇ ਮਿਰਜੇ ਇਰਾਨ ਨਾਲ ਵੀ ਨਹੀਂ ਹੋਈ। ਇਹ ਚਾਰ ਤਕੜੇ ਮੱਲ ਨੇ, ਸਿਕੰਦਰ ਜਿੱਦਾਂ ਇਹਨਾਂ ਨਾਲ ਘੁਲੂਗਾ ਉੱਦਣ ਉਹਨੂੰ ਪਤਾ ਲੱਗੂ। ਇਸ ਸੀਜ਼ਨ ਦੇ ਵਿੱਚ ਉਹ ਥੋੜ੍ਹਾ ਜਿਹਾ ਕਮਜ਼ੋਰ ਹੈ ਪਿਛਲੇ ਸਾਲਾਂ ਦੀ ਅਪੇਕਸ਼ਾ। ਤੇ ਆਪਾਂ ਆਪਣੀ ਇਸ ਕੁਸ਼ਤੀ 'ਤੇ ਜਾਂਦੇ ਹਾਂ। ਸੋ ਜਦੋਂ ਇਹਨੇ ਆਪਣਾ ਸਾਗਰ ਨੇ ਇਹਨੂੰ ਜੱਸੇ ਨੂੰ ਪਿੱਛੋਂ ਦੀ ਜੱਫਾ ਪਾ ਕੇ ਚੁੱਕ ਕੇ ਸੁੱਟਣ ਦੀ ਕੋਸ਼ਿਸ਼ ਕਰੀ ਤਾਂ ਜੱਸੇ ਨੇ ਬਖੂਬੀ ਇਸ ਦਾਅ ਨੂੰ ਕੱਟਿਆ, ਘੁੰਮ ਕੇ ਅੱਗੇ ਆਇਆ ਔਰ ਜਦੋਂ ਲੱਤ 'ਚ ਲੱਤ ਇਹਨੇ ਫਸਾਈ ਤਾਂ ਡਿੱਗਣਾ ਜੱਸੇ ਨੇ ਸੀ, ਪਰ ਡਿੱਗਿਆ ਸਾਗਰ, ਕਿਉਂਕਿ ਜੱਸੇ ਦਾ ਦਾਅ ਹੀ ਇੱਦਾਂ ਸੀ, ਉਹ ਇੱਦਾਂ ਡਿੱਗਿਆ। ਤੁਸੀਂ ਦੇਖੋ, ਇਹ ਦੇਖਦੇ ਹੀ ਬਣਦਾ ਕਿ ਜਦੋਂ ਉਹ ਡਿੱਗਦਾ ਉਹਦੇ ਕੋਲੇ ਕੋਈ ਵੀ 1% ਵੀ ਮੌਕਾ ਨਹੀਂ ਸੀ ਮੈਂ ਸਿੱਧਾ ਹੀ ਹੋ ਜਾਵਾਂ ਜਾਂ ਆਪਣਾ ਦਾਅ ਬਚਾ ਜਾਂ ਘੁੰਮ ਜਾ ਤੇ ਜਿੱਥੇ ਕਿ ਦੋਨੇ ਮੋਢੇ ਨਾ ਲੱਗਣ, ਉਹ ਸਿੱਧਾ ਹੀ ਚਿੱਤ ਡਿੱਗਦਾ। ਸੋ ਇਹ ਕੁਸ਼ਤੀ ਬੰਬ ਪਿੰਡ ਦੇ ਵਿੱਚ ਬੰਬ ਕੁਸ਼ਤੀ, ਬੰਬ ਦਾ, jassa patti ਦਾ ਬੰਬ ਦਾ, ਔਰ ਬੰਬ ਦਰਸ਼ਕਾਂ ਨੇ ਵੇਖਿਆ ਔਰ ਬੰਬ ਵਾਹ ਵਾਹ ਹੀ ਹੋਈ ਭਾਈ। ਹਰ ਇੱਕ ਚੀਜ਼ ਹੀ ਬੰਬ ਸੀ ਇੱਥੇ, ਕਮੇਟੀ ਵੀ ਬੰਬ ਇੱਥੋਂ ਦੀ ਹੈ, ਵਿਵਸਥਾ ਵੀ ਬੰਬ, ਸੋ ਸਾਰਾ ਕੰਮ ਹੀ ਇੱਕ ਨੰਬਰ ਦਾ ਸੀ। ਸੋ ਇਹ ਕੁਸ਼ਤੀ ਜਿਹੜੀ ਹੈ jassa patti ਨੇ ਵਿਨ ਕਰ ਲਈ, ਜਿੱਤ ਲਈ। ਸੋ ਸਾਗਰ ਕੁਸ਼ਤੀ ਹਾਰ ਗਿਆ, ਪਰ ਸਾਗਰ ਨੂੰ ਹੋਰ ਕੁਸ਼ਤੀਆਂ ਮਿਲਣੀਆਂ ਚਾਹੀਦੀਆਂ ਨੇ, ਉਹ ਬਹੁਤ ਵਧੀਆ ਮੱਲ ਹੈ। ਹੋਰ ਭਲਵਾਨਾਂ ਨੂੰ ਉਹ ਘੁਲੂਗਾ ਤਾਂ ਜ਼ਰੂਰ ਜਿੱਤੂਗਾ। ਤੇ ਆਪਣਾ ਦੂਜੇ ਨੰਬਰ ਦੀ ਝੰਡੀ ਦੀ ਕੁਸ਼ਤੀ ਨਾਲ ਜਦੋਂ ਵੀ ਘੁਲੂਗਾ, ਦੂਜੇ ਨੰਬਰ ਦੀ ਝੰਡੀ ਦੇ ਨਾਲ ਕੁਸ਼ਤੀ ਦੇ ਨਾਲ ਜਦੋਂ ਵੀ ਉਹ ਘੁਲੂਗਾ ਤਾਂ ਜ਼ਰੂਰ ਜਿੱਤੂਗਾ। ਉਹ ਵਧੀਆ ਮੱਲ ਹੈ, ਤਗੜਾ ਮੱਲ ਹੈ, ਮਾੜਾ ਮੱਲ ਨਹੀਂ ਹੈਗਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਮੇਰੇ ਭਰਾ ਬਣ ਕੇ ਇਹ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਇਹ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਿਆ ਕਰਨ। ਸੋ ਦੋਸਤੋ, ਰਿਵਿਊ ਤੁਹਾਨੂੰ ਕਿੱਦਾਂ ਦਾ ਲੱਗਿਆ, ਇੱਕ ਪਿਆਰਾ ਜਿਹਾ ਕਮੈਂਟ ਤੁਸੀਂ ਜਿਵੇਂ ਕਰਦੇ ਹੁੰਦੇ ਹੋ ਕਰ ਦਿਓ। ਜਾਂਦੇ ਜਾਂਦੇ ਥੋੜ੍ਹਾ ਜਿਹਾ ਤੁਹਾਡਾ ਸਮਾਂ ਵੇਸਟ ਜ਼ਰੂਰ ਹੋਊਗਾ। ਸੋ ਇਹਦੇ ਨਾਲ ਹੀ ਬਸ ਕਰਦੇ ਹਾਂ। ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ।